rajvirjawanda ਇਸ ਦੁਨੀਆ ਤੇ ਨਹੀਂ ਰਿਹਾ ਤੇ ਜਿਵੇਂ ਉਹਨੇ ਗੀਤ ਗਾਇਆ ਸੀ, ਜਿਵੇਂ ਉਹਨੇ ਖੁਦ ਨੂੰ ਆਪਣੇ ਲਈ ਹੀ ਗੀਤ ਗਾਇਆ ਹੋਵੇ, ਐਵੇਂ ਸੱਚ ਹੋ ਰਿਹਾ। ਜਵੰਦੇ ਦੀ ਧਰਮ ਪਤਨੀ ਇਸ ਸਦਮੇ ਦੇ ਵਿੱਚੋਂ ਆ ਕਿ ਉਸ ਦਾ ਹਮ ਸਫਰ ਅੱਧ ਵਿਚਕਾਰ ਹੀ ਉਸ ਨੂੰ ਛੱਡ ਕੇ ਇਸ ਦੁਨੀਆ ਦੇ ਉੱਤੋਂ ਚਲਾ ਗਿਆ। ਪਰ ਜਿਵੇਂ ਕਹਿੰਦੇ ਆ ਕਿ ਆਪਣੇ ਭਾਵਾਂ ਦੂਰ ਚਲੇ ਜਾਣ, ਪਰ ਯਾਦਾਂ ਦੇ ਵਿੱਚ ਹਮੇਸ਼ਾ ਤਾਜ਼ਾ ਰਹਿੰਦੇ ਆ। ਜਗਰਾਉਂ ਦੇ ਪਿੰਡ ਪੋਨਾ ਦੇ ਵਿੱਚ ਅੰਤਮ ਅਰਦਾਸ ਤੋਂ ਬਾਅਦ ਜਦੋਂ rajvirjawanda ਦੀ ਧਰਮ ਪਤਨੀ ਤੇ ਉਸਦੇ ਬੱਚੇ ਪਿੰਡ ਤੋਂ ਜਾ ਰਹੇ ਸੀ ਤੇ ਉਹ ਆਖਦੇ ਸੀ ਕਿ ਰਾਜਵੀਰ ਜਵੰਦੇ ਨੂੰ ਅਮਰੀਕਾ, ਕੈਨੇਡਾ ਪਰਿਵਾਰ ਸਮੇਤ ਜਾ ਕੇ ਵੀ ਇੰਨਾ ਚਾਅ ਨਹੀਂ ਚੜ੍ਹਦਾ ਸੀ ਜਿੰਨਾ ਉਸਨੂੰ ਆਪਣੇ ਪਿੰਡ ਜਦੋਂ ਪਰਿਵਾਰ ਸਮੇਤ ਆਉਂਦਾ ਸੀ ਜਿੰਨਾ ਚਾਅ ਚੜ੍ਹਦਾ ਸੀ। ਦੀਵਾਲੀ ਵਾਲੇ ਦਿਨ ਜਿਵੇਂ ਉਸਦਾ ਗੀਤ ਸੀ ਕਿ ਮਟੀ ਤੇ ਦੀਵਾ ਬਾਲ ਆਉਣੀ ਆ, ਰਾਜਵੀਰ ਜਵੰਦੇ ਦੀ ਧਰਮ ਪਤਨੀ ਅੱਖਾਂ ਨਮ ਲੈ ਕੇ ਜਿੱਥੇ ਰਾਜਵੀਰ ਜਵੰਦੇ ਦਾ ਅੰਤਮ ਸੰਸਕਾਰ ਕੀਤਾ ਸੀ ਉਸ ਥਾਂ ਦੇ ਉੱਤੇ ਦੀਵਾ ਬਾਲ ਕੇ ਭੁੱਬੀ ਰੋਣ ਲੱਗੀ। ਆਪਾਂ ਸਮਝ ਸਕਦੇ ਹਾਂ ਕਿੰਨਾ ਦੁੱਖ ਹੋਵੇਗਾ ਜਿਸ ਗਾਇਕ ਨੇ ਏਡੀ ਨਿਮਰਤਾ ਦੇ ਨਾਲ, ਇੰਨੇ ਸੋਹਣੇ ਤਰੀਕੇ ਦੇ ਨਾਲ ਇਹ ਗੀਤ ਗਾਇਆ ਸੀ ਆਪਣੇ ਸੱਜਣ ਦੀ ਯਾਦ ਦੇ ਵਿੱਚ, ਉਸ ਦੀ ਧਰਮ ਪਤਨੀ ਕਿਸ ਤਰੀਕੇ ਦੇ ਨਾਲ ਦਿਲ ਦੇ ਉੱਤੇ ਪੱਥਰ ਰੱਖ ਕੇ ਜਿੱਥੇ ਉਸ ਦਾ ਸਿਰ ਦਾ ਸਾਈਂ ਪੰਜ ਤੱਤਾਂ ਦੇ ਵਿੱਚ ਵਿਲੀਨ ਹੋਇਆ ਉੱਥੇ ਪਹੁੰਚੀ ਹੋਵੇਗੀ, ਉਸ ਗਰਾਊਂਡ ਦੇ ਵਿੱਚ ਪਹੁੰਚੀ ਹੋਵੇਗੀ। ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਕਰੜਾ, ਕਿੰਨਾ ਮਨ ਸਮਝਾਇਆ ਹੋਵੇਗਾ। ਉਸ ਰਾਹਾਂ ਦੇ ਉੱਤੇ ਬੰਦਾ ਜਾਣੋਂ ਹਟ ਜਾਂਦਾ ਜਿੱਥੇ ਉਸਦੇ ਸੱਜਣ ਦੇ ਨਾਲ ਕਿਸੇ ਦੀਆਂ ਯਾਦਾਂ ਜੁੜੀਆਂ ਹੋਣ। ਤੇ rajvirjawanda ਦੀ ਧਰਮ ਪਤਨੀ ਪਿੰਡ ਪੋਨਾ ਦੇ ਵਿੱਚ ਆਪਣੇ ਵੱਡ ਵਡੇਰਿਆਂ ਨੂੰ, ਜਿਵੇਂ ਆਮ ਤੌਰ ਤੇ ਪੰਜਾਬ ਦੇ ਘਰਾਂ ਦਾ ਕਲਚਰ ਆ ਕਿ ਰੋਟੀ ਖਵਾਉਂਦੇ ਆ, ਕੱਪੜੇ ਪਵਾਉਂਦੇ ਆ, ਅੱਗੇ ਉਹ ਉਸ ਤਰੀਕੇ ਦੇ ਨਾਲ ਆਉਂਦੇ ਸੀ, ਪਰ ਅੱਜ ਆਪਣੇ ਜਿਹੜੇ ਹਮ ਸਫਰ ਦੀ ਚਿਖਾ ਦੇ ਉੱਤੇ ਦੀਵਾ ਬਾਲਣ ਦੇ ਲਈ ਕਿੱਡਾ ਉਸ ਧੀ ਨੇ ਜਿਗਰਾ ਕੀਤਾ ਹੋਵੇਗਾ। ਸਿਰਫ ਆਪਾਂ ਇਸ ਚੀਜ਼ ਨੂੰ ਫੀਲ ਕਰ ਸਕਦੇ ਹਾਂ, ਪਰ ਕਿੱਡਾ ਦਰਦ ਉਸ ਦੇ ਅੰਦਰ ਹੋਵੇਗਾ ਇਹ ਕੋਈ ਨਹੀਂ ਸਮਝ ਸਕਦਾ। ਜਦੋਂ ਅੰਤਮ ਅਰਦਾਸ ਸੀ rajvirjawanda ਦੀ, ਧਰਮ ਪਤਨੀ ਨੇ ਆਖਿਆ ਕਿ ਉਹ ਵੀ ਕੁਝ ਬੋਲ ਜਿਹੜੇ ਉਸ ਨੂੰ ਚਾਹਣ ਵਾਲੇ ਸੀ, ਜਿਨ੍ਹਾਂ ਦੇ ਸਿਰ ਦੇ ਉੱਤੋਂ rajvirjawanda rajvirjawanda ਬਣਿਆ ਸੀ, ਉਹਨਾਂ ਦੇ ਨਾਲ ਕੁਝ ਸਾਂਝੇ ਕਰਨਾ ਚਾਹੁੰਦੀ ਆ। ਪਰ ਜਿਹੜੀ ਆਵਾਜ਼ ਆ ਉਸਨੇ ਉਸਦੇ ਨਾਲ ਆਸਰਾ ਨਹੀਂ ਕੀਤਾ ਤੇ ਉਸ ਤੋਂ ਬੋਲਿਆ ਨਹੀਂ ਗਿਆ। ਫਿਰ ਆਈ ਹੋਈ ਸੰਗਤ ਦੇ ਨਾਲ ਦੋ ਜਿਹੜੀਆਂ ਯਾਦ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਸੀ, ਉਹ ਰਾਜਵੀਰ ਜਵੰਦਾ ਦੀ ਛੋਟੀ ਭੈਣ ਨੇ ਕੀਤੀਆਂ ਸੀ, ਉਸ ਦੀ ਬੱਚੀ ਨੇ ਕੀਤੀਆਂ ਸੀ। ਉਹਨਾਂ ਨੇ ਹੀ ਆਖਿਆ ਸੀ ਕਿ ਜਵੰਦਾ ਅਕਸਰ ਇਹ ਗੱਲ ਆਖਿਆ ਕਰਦਾ ਸੀ ਕਿ ਜੇਕਰ ਮੈਂ ਤੈਨੂੰ ਕਿਤੇ ਨਾ ਥਿਆਊਂਗਾ ਤੇ ਮੈਨੂੰ ਲੱਭਣ ਦੇ ਲਈ ਤੂੰ ਪਹਾੜਾਂ ਦੇ ਵਿੱਚ ਚਲੀ ਜਾਈਂ, ਮੈਂ ਤੈਨੂੰ ਪਹਾੜਾਂ ਦੇ ਵਿੱਚ ਮਿਲੂੰਗਾ। ਤੇ ਅਕਸਰ ਉਹਨਾਂ ਪਹਾੜਾਂ ਦੇ ਵਿੱਚ ਹੀ ਰਾਜਵੀਰ ਜਵੰਦਾ ਹਮੇਸ਼ਾ ਹਮੇਸ਼ਾ ਦੇ ਲਈ ਜਿਹੜਾ ਉੱਥੋਂ ਦਾ ਹੋ ਕੇ ਰਹਿ ਗਿਆ। ਹਿਮਾਚਲ ਦੇ ਵਿੱਚ ਪਹਿਲਾਂ ਆਖਿਆ ਗਿਆ ਕਿ ਉੱਥੇ ਰਾਜਵੀਰ ਜਵੰਦਾ ਦਾ ਜਿਹੜਾ ਮੋਟਰਸਾਈਕਲ ਸੀ ਉਹ ਹਾਦਸਾਗ੍ਰਸਤ ਹੋਇਆ, ਪਰ ਬਾਅਦ ਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਮੋਟਰਸਾਈਕਲ ਆ ਉਹ ਹਲਾਕ ਹੀ ਹਰਿਆਣਾ ਦੇ ਵਿੱਚ ਹੋਇਆ। ਇਹ ਜਿਹੜੀ ਗਲਤੀ ਆ ਇਸ ਨੇ ਬਹੁਤ ਵੱਡਾ, ਆਪਾਂ ਕਹਿ ਦਈਏ ਕਿ ਜਿਹੜੇ ਚਾਹਣ ਵਾਲੇ ਸੀ ਰਾਜਵੀਰ ਜਵੰਦੇ ਨੂੰ, ਉਹਨਾਂ ਦੇ ਮਨ ਦੇ ਵਿੱਚ ਇੱਕ ਚਿੰਤਾ ਜਿਹੜੀ ਉਹ ਵਧਾਈ ਕਿ ਏਡੀ ਵੱਡੀ ਜਿਹੜੀ ਗਲਤੀ ਉਹ ਕਿਵੇਂ ਕੋਈ ਕਰ ਸਕਦਾ। ਐਕਸੀਡੈਂਟ ਹਰਿਆਣੇ ਦੇ ਵਿੱਚ ਹੋਇਆ, ਪਰ ਪਹਿਲਾਂ ਆਖਿਆ ਕਿ ਜਿਹੜਾ ਐਕਸੀਡੈਂਟ ਆ ਇਹ ਹਿਮਾਚਲ ਦੇ ਵਿੱਚ ਹੋਇਆ। ਫੇਰ ਸਭ ਤੋਂ ਵੱਡੇ ਜਿਹੜੇ ਉਂਗਲ ਚੁੱਕੀ ਦੀ ਆ ਉਹ ਚੁੱਕੀ ਗਈ ਇੱਕ ਪ੍ਰਾਈਵੇਟ ਹਸਪਤਾਲ ਦੇ ਉੱਤੇ, ਕਿਉਂਕਿ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਿੱਥੇ ਰਾਜਵੀਰ ਜਵੰਦੇ ਨੂੰ ਪਹਿਲਾਂ ਜਿਹੜਾ ਦਾਖਲ ਕਰਵਾਇਆ ਗਿਆ, ਉਹ ਨਿੱਜੀ ਹਸਪਤਾਲ ਦੇ ਡਾਕਟਰਾਂ ਨੇ ਏਡੀ ਇਨਸਾਨੀਅਤ ਉਹਨਾਂ ਦੇ ਅੰਦਰੋਂ ਮਰ ਗਈ ਸੀ। ਉਹਨਾਂ ਮਾਂ ਦੇ ਪੁੱਤਾਂ ਨੇ ਉਹਨਾਂ ਨੇ ਫਸਟ ਏਡ ਹੀ ਨਹੀਂ ਦਿੱਤੀ, ਮੁੱਢਲੀ ਜਿਹੜੀ ਹੈਲਪ ਹੀ ਨਹੀਂ ਕੀਤੀ। ਫੋਰਟਿਸ ਦੇ ਹਸਪਤਾਲ ਦੇ ਡਾਕਟਰਾਂ ਨੇ ਆਖਿਆ ਕਿ ਜੇਕਰ ਉੱਥੇ ਰਾਜਵੀਰ ਜਵੰਦੇ ਦੀ ਸਿਹਤਯਾਬੀ ਲਈ ਥੋੜੇ ਬਹੁਤੇ ਯਤਨ ਕੀਤੇ ਜਾਂਦੇ, ਉਹਨਾਂ ਨੂੰ ਫਸਟ ਏਡ ਦਿੱਤੀ ਜਾਂਦੀ ਤੇ ਰਾਜਵੀਰ ਜਵੰਦਾ ਅੱਜ ਇਸ ਦੁਨੀਆ ਤੇ ਹੁੰਦਾ। ਇਸ ਕਰਕੇ ਲੋਕੋ, ਬਹੁਤ ਵੱਡੀ ਜਿਹੜੀ ਇੱਕ ਮਨੁੱਖੀ ਗਲਤੀ ਕਰਕੇ ਇੱਕ ਬਹੁਤ ਵੱਡਾ ਫਨਕਾਰ ਇਸ ਦੁਨੀਆ ਤੋਂ ਚਲਾ ਗਿਆ। ਉਸ ਦੀ ਜਿਹੜੀ ਹਮਸਫਰ ਆ ਉਹ ਇਹ ਦੁੱਖ ਸਾਰੀ ਉਮਰ ਆਪਣੇ ਨਾਲ ਲੈ ਕੇ ਜਿਹੜੀ ਉਹ ਰਹੂਗੀ। ਬੱਚੇ ਜਿਹੜੇ ਉਹ ਇਹ ਦੁੱਖ ਮਹਿਸੂਸ ਕਰਨਗੇ। ਬਹੁਤ ਵੱਡਾ ਘਾਟਾ ਪਰਿਵਾਰ ਨੂੰ ਪੈ ਗਿਆ।